ਵਿਸ਼ਵ ਵਾਤਾਵਰਨ ਦਿਵਸ ਦੇ ਮੌਕੇ ਤੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਆਪਣੇ ਮਾਤਾ ਜੀ ਦੇ ਨਾਲ ਦਿੱਲੀ ਸਥਿਤ ਆਪਣੇ ਨਿਵਾਸ ਸਥਾਨ ਤੇ "ਏਕ ਪੇੜ ਮਾਂ ਕੇ ਨਾਮ" ਮੁਹਿੰਮ ਦੇ ਤਹਿਤ ਇੱਕ ਰੁੱਖ ਲਗਾਇਆ ਅਤੇ ਸਾਰਿਆਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਅਪੀਲ ਕੀਤੀ।
ਜਿਹੜਾ ਨੇਚਰ ਦੀ ਰੱਖਿਆ ਕਰਦਾ ਹੈ, ਨੇਚਰ ਉਹਦੀ ਰੱਖਿਆ ਕਰਦੀ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਇੱਕ ਮੁਹਿੰਮ ਚਲਾਈ ਕਿ ਅਸੀਂ ਸਾਰੇ ਇੱਕ ਪੇੜ ਮਾਂ ਦੇ ਨਾਂ ਲਾਈਏ। ਸਾਡੇ ਗੁਰੂਆਂ ਨੇ, ਪੀਰਾਂ ਨੇ, ਪੈਗੰਬਰਾਂ ਨੇ, ਦੇਵਤਾਵਾਂ ਨੇ ਭਾਰਤ ਦੇ ਹਰ ਧਾਰਮਿਕ ਗ੍ਰੰਥ 'ਚ ਪਰਿਆਵਰਨ ਨੂੰ, ਪਰਿਆਵਰਨ ਸੰਤੁਲਨ ਨੂੰ ਆਪਣੀ ਪਰੰਪਰਾ ਦਾ ਹਿੱਸਾ ਮੰਨਿਆ। ਸਾਡੇ ਸ਼ਾਸਤਰਾਂ 'ਚ ਲਿਖਿਆ ਕਿ ਜੋ ਅੰਦਰ ਹੈ, ਉਹੀ ਸ੍ਰਿਸ਼ਟੀ 'ਚ ਹੈ। ਇਸ ਲਈ ਸਾਨੂੰ ਪਰਿਆਵਰਨ ਤੇ ਬਹੁਤ ਧਿਆਨ ਦੇਣਾ ਚਾਹੀਦਾ। ਪਰਿਆਵਰਨ ਭਾਰਤ ਦੀ ਸੰਸਕ੍ਰਿਤੀ ਦਾ, ਸਭਿਅਤਾ ਦਾ ਮੂਲ ਹੈ। ਇਸ ਵਾਰ ਪਰਿਆਵਰਨ ਦਾ ਥੀਮ ਹੈ ਪਲਾਸਟਿਕ ਮੁਕਤ। ਗਰਵ ਹੈ ਕਿ ਭਾਰਤ ਇਸ ਦਿਸ਼ਾ 'ਚ, ਯਾਨੀ ਲਾਈਫ ਸਟਾਈਲ ਫॉर ਐਨਵਾਇਰਮੈਂਟ, ਅੱਜ ਇੱਕ ਜਨ ਅੰਦੋਲਨ ਬਣਿਆ ਔਰ ਪ੍ਰਧਾਨ ਮੰਤਰੀ ਮੋਦੀ ਜੀ ਇਹਦੇ ਅਥੱਕ ਪ੍ਰਯਾਸ ਕਰ ਰਹੇ। ਔਰ ਮੈਨੂੰ ਗਰਵ ਹੈ, ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਪਰਿਆਵਰਨ ਭਾਰਤ ਦੇ ਏਜੰਡੇ 'ਚ ਨੰਬਰ 1 ਤੇ। ਮੈਂ ਇੱਕ ਵਾਰੀ ਫੇਰ ਪਰਿਆਵਰਨ ਦਿਵਸ ਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ।